ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ 3 ਸੂਈਆਂ ਸਵਾਈਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਨਾਮ ਦੱਸ ਦੇ ਕਰੀ ਆਪਣਾ।
ਨਾਮ ਗੁਰਪ੍ਰੀਤ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99144 60561।
ਠੀਕ ਹੈ ਜੀ। ਤੇ ਅੱਜ ਬੜੇ ਕੰਬਲ ਪਾਏ ਜੇ ਸਾਰਿਆਂ ਤੇ, ਨਵੇਂ ਲਿਆ ਕੇ ਪਾਏ ਜ਼ਿਆਦਾ।
ਠੰਡ ਬੜੀ ਜੇ। ਹਾਂਜੀ ਹਾਂਜੀ, ਸੂਇਆ ਤਾਜ਼ਾ ਮਾਲ ਸਾਰਾ।
ਬਾਕੀ ਅੱਛਾ, ਤਾਜ਼ੀਆਂ ਸੂਈਆਂ ਵਾ।
ਹਾਂਜੀ, ਆਹ ਵੱਛੀ ਕੱਲ ਸੂਈ ਆ। ਉਹ ਵੀ ਦੋ ਦੋ ਦਿਨਾਂ ਦੀ ਸੂਈਆਂ ਤੇ ਫਿਰ ਮੈਂ ਕਿਹਾ।
ਠੀਕ ਆ। ਨਹੀਂ ਚਲੋ ਚਾਹੀਦਾ ਵੀ ਆ, ਜ਼ਰੂਰੀ ਵੀ ਆ, ਇਹਨਾਂ ਨੂੰ ਵੀ ਠੰਡ ਲੱਗਦੀ ਆ।
ਠੰਡ ਹੁੰਦੇ। ਹਾਂਜੀ ਹਾਂਜੀ।
ਬਾਕੀ ਚਲੋ ਸੋਹਣੇ ਲੱਗਦੇ ਆ, ਪਾਏ ਆ।
ਹਾਂ,
ਤੇ ਚਲੋ ਫਿਰ ਸ਼ੁਰੂਆਤ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਤੋਂ ਹੀ ਆਪਾਂ ਕਰ ਲਈਏ। ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਦੂਜਾ ਸੂਆ ਆ।
ਅੱਛਾ, ਤੇ ਕਿੰਨਾ ਚਿਰ?
ਹਾਂਜੀ, ਤੇ ਇਹਨੂੰ ਸੂਈ ਨੂੰ ਤੀਜਾ ਚੌਥਾ ਦਿਨ ਹੋ ਗਿਆ। ਆ ਜੇ ਵੱਛੀ ਇਹਦੀ।
ਅੱਛਾ, ਵੱਛੀ ਨਾੜੂ ਜਿਹੜਾ ਨਾਲ ਹੀ।
ਹਾਂ, ਨਾੜੂ ਵੱਲੋਂ ਨਾਲ ਹੀ ਹੈ।
ਠੀਕ ਹੈ ਜੀ।
ਹਾਂਜੀ, ਤੇ ਬੋਲਾ ਇਹਦੇ ਕੋਲ ਹੋਊਗਾ 14 ਤੋਂ 15, ਭਾਵੇਂ ਚਾਰ ਟਾਈਮ ਤਸੱਲੀ ਕਰਕੇ ਕੋਈ ਖੜੇ।
ਤੇ ਕਿੰਨਾ ਜਿਹਦੇ ਕੋਲ ਦੁੱਧ? ਅੱਛਾ, ਦੋ ਟਾਈਮ ਚਵਾ ਦੋਗੇ ਘਰਾਂ?
ਬਾਕੀ ਸੀਲ ਠੰਡੀ, ਇੱਧਰ ਵੇਖ ਲਓ, ਜਿੰਨਾ ਮਰਜ਼ੀ ਭਾਵੇਂ ਆ ਲਾ ਦੇ ਭਾ, ਆ ਲਾ ਇੱਧਰ ਖਿੱਚ ਲਾ।
ਠੀਕ ਹੈ। ਲਾਈ ਦੋ ਹਾਂ ਇੱਕ ਵਾਰੀ, ਨਾਲੇ ਚੰਗੀ ਤਰ੍ਹਾਂ ਪਤਾ ਲੱਗ। ਇੱਕ ਵਾਰੀ ਲਾ ਦੋ ਚੰਗੀ ਤਰ੍ਹਾਂ, ਥਣ ਤੁਹਾਨੂੰ ਦਿਖਾ ਦਾਂਗੇ।
ਵੇਖੋ ਥਣ ਥਣ ਵੱਛੀ ਨੂੰ ਲੱਗਾ, ਜਿੱਥੇ ਮਰਜ਼ੀ ਆ ਵੇਖੋ।
ਆਹ ਦੇਖ ਸਕਦੇ ਜੇ, ਉਸ ਤਰ੍ਹਾਂ ਠੰਡੀ ਧੀਰੀ ਆ।
ਤੇ ਕੋਈ ਥਣਾ ਤੇ ਵੇਖ ਲਓ, ਕੋਈ ਆਈ ਤੇ ਨਹੀਂ ਨਾ। ਤੇ ਹਲੇ ਟਾਈਮ ਵੀ ਵੇਖ ਲਓ ਕਿੰਨਾ ਗਿਆ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹਦੇ ਚਵਾ ਦੂਗੀ 18-20 ਕਿਲੋ।
ਅੱਛਾ, 18-20 ਲੀਟਰ ਜਿਹੜਾ ਚਵਾ ਦੂਗੀ।
ਹਾਂਜੀ, ਬੜੇ ਆਰਾਮ ਨਾਲ।
ਲਿਆ ਖੋਲੋ ਹਾਂ, ਫਿਰ ਤੋਰ ਦਈਏ।
ਹੈ ਨਾ, ਹੈ ਨਾ, ਸਿੱਧੀ ਤੋਰ।
ਮੌਕੇ ਤੇ ਇਹਦੇ ਕੋਲ 15 ਲੀਟਰ ਤਿਆਰ ਦੱਸਦੇ ਆ। ਅੱਜ ਲੈ ਆਓ ਜੀ। ਤੇ ਦੁੱਧ ਜਿਹੜਾ ਕਹਿੰਦੇ 18-20 ਲੀਟਰ ਜਿਹੜਾ ਚਵਾਈ ਜਾਊਗੀ। ਬਾਕੀ ਸੂਈ ਸਵਾਈ ਆ। ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਕਿ ਆਪਣੀ ਇੱਥੇ ਆਓ, ਆਪਣੇ ਹੱਥੀਂ ਚਵਾਈ ਕਰਕੇ ਪਾਸ ਕਰਕੇ ਫਿਰ ਹੀ ਖੜੋ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ 58,000 ਰੁਪਈਆ।
ਅੱਛਾ, ਕਿੰਨਾ ਵਿੱਚੋਂ ਕਰਨਾ ਮਾਨ?
ਹਾਂਜੀ, ਤਿੰਨ ਕਰ ਦਈਏ।
55 ਦੀ ਦੇ ਦਈਏ ਕਿ ਕੋਈ ਹੈਗੀ ਕਸਰ ਤੇ ਕੱਢ ਦੋ ਹੋਰ।
ਹਾਂਜੀ, ਦੱਸ ਦੋ, ਕੱਢ ਦੋ ਤੁਸੀਂ।
2000 ਕਰ ਦਈਏ ਫਿਰ ਹੋਰ,
ਦੋ ਹੀ ਕਰ ਦੋ, ਤਿੰਨ ਹੀ ਹੋਰ ਕਰ ਦੋ, 52 ਹੀ ਦੇ ਦਾਂਗੇ।
52,000 ਦੀ ਦੇ ਦੇ। ਠੀਕ ਹੈ ਜੀ।
ਬਾਕੀ ਵੇਖ ਲਓ, ਭਾਵੇਂ ਐਂ ਦੀ ਵੀ ਬਹਿ ਜਾਓ ਦੋਵਾਂ ਬੰਨਿਆਂ ਥਾਣੀ।
ਤੇ ਬਾਕੀ ਦੁੱਧ ਮੌਕੇ ਤੇ 15 ਲੀਟਰ ਚਵਾ ਦੋਗੇ?
ਹਾਂਜੀ, ਦੁੱਧ 15 ਕਿਲੋ ਚਵਾ ਕੇ ਤਸੱਲੀ ਜਿੱਦਾਂ ਕੋਈ ਮਰਜ਼ੀ ਕਰਕੇ ਇੱਥੇ ਆਣ ਕੇ ਖੜੇ।
ਬਾਕੀ ਇਹ ਆ ਕਿ ਅਗਲਾ ਵੀ ਤੁਹਾਡੇ ਘਰੇ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਵਿਖਾਉਣੀ ਆ। ਤੇ ਇਹ ਵੀਰ ਜੀ ਕਿੰਨਵਾਂ ਸੂਆ ਜੇ?
ਇਹ ਵੀ ਠੰਡੀ ਸੀਲ ਆ, ਵੇਖ ਲਓ।
ਇਹ ਵੀ ਸੂਈ ਸਵਾਈ ਆ।
ਇਹ ਪਹਿਲਾ ਸੂਆ ਵੀਰ ਜੀ ਵੈੜ ਆ।
ਪਹਿਲਾ ਸੂਆ ਜਿਹੜਾ ਦੱਸਦੇ ਸੂਈ ਆ।
ਹਾਂਜੀ, ਆ ਵੇਖ ਲਓ, ਸੀਲ ਠੰਡੀ ਬੜੀ ਜੇ, ਕੱਲ ਹੀ ਸੂਈ ਜੇ।
ਠੀਕ ਹੈ।
ਉਹ ਵੇਖ ਲਓ, ਗਿੱਲਾ ਨਾੜੂ ਬੱਚੇ ਦਾ।
ਅੱਛਾ, ਆਹ ਬੱਚਾ ਹੈ ਇਹਦਾ।
ਹਾਂਜੀ,
ਹਾਂ, ਦੇਖ ਸਕਦੇ ਨਾੜੂ ਬਿਲਕੁਲ ਤਾਜ਼ਾ ਹੀ ਹੈ ਜਿਹੜਾ ਹਲੇ। ਤੇ ਕਿੰਨਾ ਜੇ ਬੋਲਾ ਇਹਦੇ ਕੋਲ ਜੇ ਤੇ?
ਬੋਲਾ ਵੀਰ ਜੀ ਇਹਦੇ ਕੋਲ ਹਲੇ 10 ਕਿਲੋ ਆ, ਦੋ ਚੋਈਆਂ ਹੋਈਆਂ, ਕੱਲ ਸੂਈ ਆ।
ਅੱਛਾ, ਕਿੰਨਾ ਕੁ ਚਵਾਈ ਜਾਊ?
ਹਾਂਜੀ, ਤੇ ਦੁੱਧ ਵੱਛੀ ਮੰਨ ਲਓ 14-15 ਕਿਲੋ ਚਵਾਉਣ ਵਾਲੀ ਇਹ ਵੀ।
ਅੱਛਾ, ਠੀਕ ਆ,
ਬਾਕੀ ਠੰਡੀ ਸੀਲ ਵੇਖ ਲਓ, ਜਿੱਧਰ ਦੀ ਮਰਜ਼ੀ ਭਾਵੇਂ ਐਂ ਦੀ ਵੀ ਬਹਿ ਜਾਓ, ਕੁਛ ਨਹੀਂ ਕਹਿੰਦੀ ਆ, ਮਾਸਾ ਭਲ ਭੁਲ ਹੈਗੀ ਆ। ਹਾਂ ਹਾਂਜੀ,
ਠੀਕ ਆ, ਭਲਾਂ ਦੇ ਪੈ ਹੀ ਜਾਂਦੇ ਆ। ਲਿਆ ਤੋਰੋ ਇਹਨੂੰ ਵੀ ਇੱਕ ਵਾਰੀ। ਤਾਜੀ ਸੂਈ ਆ, ਕੁਛ ਲੱਪੇ ਜਿਹੀ ਆ, ਬੱਚਾ ਵੀ ਕੁਛ ਪਲਿਆ ਦਿੱਤਾ ਵੀ ਇਹਨੇ, ਵੱਡਾ ਬੱਚਾ ਦਿੱਤਾ, ਬੱਚਾ ਵੱਡਾ ਦਿੱਤਾ ਵਾ ਇਹਨੇ।
ਬੱਚਾ ਬੜਾ ਵੱਡਾ ਦਿੱਤਾ ਵੀਰ ਜੀ। ਇੱਕ ਠੰਡ ਠੁੰਡ ਬੜੀ ਹੈ ਕਿ ਸੂਈ ਤਾਜੀ ਆ।
ਹਾਂਜੀ ਹਾਂਜੀ, ਲੈ ਆਓ ਜੀ। ਤੇ ਇਹਦਾ ਵੀਰ ਜੀ ਫਿਰ ਕੀ ਰੱਖੀਏ ਮੁੱਲ ਆਪਾਂ?
ਮੁੱਲ ਤੁਸੀਂ ਵੀਰ ਜੀ ਜਿੰਨਾ ਕਹਿੰਦੇ ਓਨਾ ਕਰ ਦਿੰਦੇ ਆ।
ਜਾਇਜ਼ ਜਿਹਾ ਕਰੀਏ ਇਹਦਾ ਵੀ।
ਮੁੱਲ 42,000 ਜੇ।
ਅੱਛਾ, 40 ਦੀ ਦੇ ਦਈਏ?
ਹਾਂਜੀ, ਤੇ ਨਹੀਂ, ਘੱਟ ਦੇ ਦਈਏ,
38 ਦੀ?
37,000 ਦੀ ਵੀਰ ਜੀ ਦੇ ਦਈਏ।
ਅੱਛਾ, 37,000 ਦੀ।
ਹਾਂਜੀ ਹਾਂਜੀ, ਉਹਦੇ ਚੋਂ 500 ਹੋਰ ਛੋਟ ਕਰ ਦਾਂਗੇ, 36.5 ਦੇ ਦਾਂਗੇ।
ਚਲੋ ਮੌਕੇ ਤੇ ਮਾਣ ਤਾਨ ਹੋਰ ਕਰ ਦੋਗੇ। ਚਲੋ ਕੋਈ ਫੋਨ ਲਾਵੇ ਹਨਾ ਇੱਕ ਵਾਰੀ।
ਹਾਂਜੀ ਹਾਂਜੀ,
ਤੇ ਹੁਣ ਅੱਗੇ ਆਪਣੇ ਕੋਲ ਇੱਕ ਹੋਰ ਐਂਡ ਤੇ ਇਹ ਜਿਹੜੀ ਸੂਈ ਆ ਇਹ ਆ, ਤੇ ਇਹ ਤੋਂ ਬਾਅਦ ਐਂਡ ਤੇ ਤੁਹਾਨੂੰ ਗੱਭਣ ਦਿਖਾਉਣੀ ਆ।
ਇਹ ਸੂਈ ਜੇ,
ਇਹ ਵੀ ਸੂਈ, ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ, ਗੁਲਾਬੀ ਰੰਗ ਦੇ ਥਣ ਜਿਹੜੇ ਇਹਦੇ ਵੀ।
ਠੰਡ ਠੁੰਡ ਬਹੁਤ
ਇਹਦੇ ਮਗਰ ਆਹ ਬੱਚਾ ਜੀ, ਇਹਦੇ ਮਗਰ ਵੀ ਵੱਛੀ, ਇਹਦੇ ਮਗਰ ਵੀ ਬੱਚੇ ਦਾ ਨਾੜੂ ਜਿਹੜਾ ਨਾਲ ਹੀ ਆ।
ਆ। ਵੱਛੀ ਇਹਦੀ ਵੀਰ ਜੀ, ਇਹ ਵੀ ਤਾਜੀ ਸੂਈ। ਹਾਂ,
ਇਹਨੂੰ ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ 6 ਦਿਨ ਹੋ ਗਏ ਸੂਈ ਨੂੰ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਦੁੱਧ ਇਹਦੇ ਕੋਲ ਹੁਣ 13 ਕਿਲੋ ਤਿਆਰ ਜੇ।
13 ਲੀਟਰ ਤਿਆਰ ਆ।
ਹਾਂਜੀ, 15 ਚਵਾਈ ਜੋ ਵੀਰ ਜੀ ਵੈੜ
ਕਿੰਨਾ ਕੁ ਚਵਾਈ ਜਾਊਗੀ ਇਹ? ਜਾਂ ਫਿਰ ਤੋਰ ਦਈਏ ਇਹਨੂੰ। ਬਾਕੀ ਹਲੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਆਪਣਾ 12 ਵਜੇ ਦਾ ਵਾ,
ਆ। ਟਾਈਮ ਵੇਖ ਲਓ, ਮਤਲਬ 12, 12:30 ਹੋਏ ਜੇ।
ਦੁਪਹਿਰ ਦਾ ਟਾਈਮ ਆ। ਬਾਕੀ ਸ਼ਾਮ ਤੱਕ
ਇੰਨਾ ਕੀ 12 ਕੁ।
12 12:30 ਦੇ ਲਾਗੇ ਬੰਨੇ ਦਾ ਟਾਈਮ ਜਿਹੜਾ ਹੁਣ ਹੋਣਾ। ਆਇਓ ਲੈ ਆਓ ਵੀਰ ਜੀ।
ਤੇ
ਕੋਈ ਰੱਸੀ ਰੁੱਸੀ ਨਹੀਂ ਵੀਰ ਜੀ ਪਾਉਣੀ, ਠੰਡੀ ਆ।
ਠੀਕ ਆ।
ਹਾਂਜੀ।
ਤੇ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ 40,000 ਤੇ 5 ਹੀ ਛੱਡ ਦਈਏ।
ਅੱਛਾ, 5000, 35,000 ਦੀ ਦੇ ਦੋਗੇ।
ਹਾਂਜੀ ਹਾਂਜੀ,
ਮੌਕੇ ਤੇ ਥੋੜੀ ਬਹੁਤੀ ਹੋਰ ਕਰ ਦੋਗੇ?
ਦੱਸ ਦੋ ਹੁਣੇ ਥੋੜੀ ਬਹੁਤੀ ਕਰ ਦਿਓ ਜਿਹੜੀ ਕਰਨੀ ਹੈ, ਤੁਸੀਂ ਕਰ ਦਿਓ,
ਕਰ ਹੀ ਦੋ ਜੱਸ ਨੋ ਹੀ ਫਿਰ। 33 ਤੇ ਮੁਕਾ ਦਈਏ ਫਿਰ।
ਮੁਕਾ ਲਓ।
ਠੀਕ ਹੈ,
ਹੁਣ ਮੇਰਾ ਵੀਰ 100 ਛੋੜ ਹੀ ਕਰਾਂਗੇ ਹੁਣ।
ਠੀਕ ਹੈ ਜੀ।
ਹਾਂਜੀ, ਬਿਲਕੁਲ ਜਾਇਜ਼ ਆ। ਦੁੱਧ ਵੱਛੀ ਕੋ 13 ਕਿਲੋ, ਸਾਡੇ ਘਰ ਆਣ ਕੇ ਤਸੱਲੀ ਕਰਕੇ ਚੋ ਕੇ ਖੜੇ।
ਆ ਤੁਹਾਡੇ ਘਰੇ ਤਸੱਲੀ ਕਰ ਲਿਆ ਨਾ ਬਾਅਦ ਚ।
ਹਾਂਜੀ ਹਾਂਜੀ, ਮੁੜ ਕੇ ਨਾ ਸਾਨੂੰ ਕੋਈ ਕਵੇ ਉਹ ਅਜੇ ਇੱਥੇ ਭਾਵੇਂ ਜਿੰਨੇ ਡੰਗ ਮਰਜ਼ੀ ਚੋਲੇ, ਜੋ ਦੱਸਾਂਗੇ ਉਹੋ ਹੀ ਹੋਊਗਾ।
ਠੀਕ ਹੈ ਜੀ, ਠੀਕ ਹੈ।
ਬਾਅਦ ਚ ਨਾ ਸਾਨੂੰ ਕੋਈ ਕਹੇ ਅਗਲੇ ਦੀ ਸੇਵਾ ਦਾ ਮੁੜ ਕੇ ਉਹਦਾ ਹਿਸਾਬ ਕਿਤਾਬ ਵੱਖਰਾ ਹੈ।
ਹਾਂਜੀ ਹਾਂਜੀ, ਇਹ ਆ ਤੁਹਾਡੇ ਘਰੇ ਹੁਣ ਮੰਨ ਲਓ ਅਗਲੇ ਨੇ ਪੈਸੇ ਖਰਚਣੇ ਆ, ਅਗਲੇ ਦੀ ਵੀ ਜ਼ਿੰਮੇਵਾਰੀ ਬਣਦੀ ਆ ਇੱਥੇ ਆਵੇ, ਆਪਣਾ ਵੇਖੇ, ਪਸੰਦ ਕਰੇ।
ਹਾਂਜੀ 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 ਹਾਂ,
ਹੁਣ ਤੁਸੀਂ ਵੀ ਚਲੋ ਕੋਈ ਵੀ ਵਪਾਰੀ ਉਹਨਾਂ ਵੀ ਬਾਹਰੋਂ ਫਿਰ ਕੇ ਘਰੋਂ ਨਿਕਲ ਕੇ।
ਤੁਹਾਨੂੰ ਪਤਾ ਬਾਹਰੋਂ ਮਾਲ ਲਿਆਂਦਾ ਸੀ, ਸਾਡਾ ਜੀ ਥੋੜਾ ਕਰਦਾ ਮਾੜਾ ਲੈਣ ਨੂੰ, ਆਪਣੀ ਤਸੱਲੀ ਕਰਕੇ ਲਿਆਂਦੀਆਂ ਨੇ।
ਹਾਂਜੀ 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 ਹਾਂਜੀ,
ਅੱਗੋਂ ਉਹਦਾ ਫਰਜ਼ ਬਣਦਾ ਜਿਹਨੇ ਪੈਸੇ ਖਰਚਣੇ ਆਣ ਕੇ ਉਹ ਤਸੱਲੀ ਕਰੇ।
ਠੀਕ ਹੈ ਜੀ। ਹੁਣ ਜਿਹੜੀ ਆ ਗੱਭਣ ਆ
ਦੁਕਾਨਦਾਰੀ ਕਿਹਦਾ ਜੀ ਕਰਦਾ ਗਲਤ ਕਰਨ ਨੂੰ।
ਤੇ ਇਹ ਵੀਰ ਜੀ ਇਹਦੇ ਬਾਰੇ ਦੱਸੀਏ।
ਇਹ ਵੀਰ ਜੀ ਪਹਿਲਾ ਸੂਆ ਵੱਛੀ ਆ।
ਅੱਛਾ, ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾ ਜਾਊਗੀ?
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਸੂਣੀ ਆ, ਮੰਨ ਲਓ 10-12 ਕਿਲੋ ਦੁੱਧ ਚਵਾਊਗੀ ਤੇ ਦਿਨ ਵੀ ਹਲੇ ਇਹਨੇ 12-13 ਲੈ ਜਾਣੇ ਜੇ।
ਅੱਛਾ, ਠੀਕ ਹੈ ਜੀ। ਲਿਆ ਤੋਰ ਦਈਏ ਫਿਰ ਇਹਨਾਂ ਨੂੰ।
ਥੋੜੀ ਜਿਹੀ ਨਾ ਆਈ ਹੁਣੇ ਹੀ, ਉਹਦਾ ਕਰਕੇ ਥੋੜੀ ਉੱਪਰਾਂ ਥਾਂ ਕਰਕੇ ਕਰ ਦਈਏ।
ਠੀਕ ਹੈ ਜੀ,
ਉਹ ਇੱਕ ਪਾਇਆ ਨਾ ਉੱਤੇ ਕੰਬਲ ਜਿਹਾ।
ਲੈ ਜਾਓ ਵੀਰ ਜੀ।
ਵੇਖ ਤੇ।
ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹ ਵੀਰ ਜੀ ਇਹ ਮੁੱਲ ਤੇ 30,000 ਕਰਦੇ ਜੇ ਤੇ 26 ਦੀ ਦੇ ਦਈਏ।
ਅੱਛਾ, 26,000 ਦੀ ਕਿ 25 ਦੀ ਕਰ ਦਈਏ ਪੂਰੇ ਦੀ?
ਹਾਂਜੀ, 25 ਦੀ ਕਰ ਦਿਓ, ਉਹ 'ਚੋਂ 100 ਛੱਡ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੋਰ ਵੀਰ ਜੀ ਇਹੋ ਜਿਹੇ ਤਿੰਨ ਸੂਈਆਂ ਨੇ, ਇੱਕ ਸੂਣ ਵਾਲੀ ਹੈ, ਸੂਆ ਚੋ ਕੇ ਖੜਨ, ਗੱਭਣ ਪਾਸ ਕਰਕੇ ਖੜਨ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਕਿ ਸੂਈਆਂ ਦੀ ਆਪਣੀ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਸਾਡੀ ਵੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਹੈ, ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।